ਜੇ ਤੁਸੀਂ ਬਾਬਾ ਜੀ ਸਾਡਾ ਕੰਮ ਪੱਕਾ ਕਰਤਾ ਨਾ, ਪੰਜ ਚਾਰ ਗਵਾਂਢਣਾ ਮੈਂ ਉਹਦੇ ਹੋਰ ਲਿਆਉਂਗੀ।
ਹਾਂ। ਬਸ ਭਾਈ, ਸਾਡਾ ਕੰਮ ਤਾਂ ਚੱਲਦਾ ਹੀ ਬੀਬੀਆਂ ਨਾਲ ਹੈ।
ਹਾਂ।
ਤੇ ਮੇਰਾ ਵੀ ਇੱਕ ਹੋਰ ਆਦਤ ਹੈ, ਜਦੋਂ ਤੁਹਾਡੇ ਵਰਗੀਆਂ ਚਾਰ ਕੋਈ ਹੋਰ ਲੈ ਕੇ ਆਉਂਦੇ ਨਾ, ਬਾਬੇ ਵੀ ਡਿਸਕਾਊਂਟ ਦੇਣਾ ਸ਼ੁਰੂ ਕਰ ਦਿੰਦੇ।
ਹਾਂ, ਲੈ।
ਮੈਂ ਤਾਂ ਤੈਨੂੰ ਐ ਕਹਿੰਦੀ ਆ ਨਿੰਮੋ।
ਕਿਵੇਂ?
ਵੀ ਇਹਦੇ ਨਾਲ ਇਹਨੂੰ ਤੜਾ ਕੇ ਇਹਦਾ ਆਪਣੇ ਜੀਤੂ ਨਾਲ ਨਾ ਕਰ ਦਗੇ।
ਹਾਂ, ਹਾਂ ਨੀ ਮਾਸੀ,
ਕੜਾ ਲੋਟ ਆ ਜਾਊਗਾ।
ਮੈਨੂੰ ਤਾਂ ਇਹ ਗੱਲ ਯਾਦ ਹੀ ਨਹੀਂ, ਤੂੰ ਤਾਂ ਵਧੀਆ ਸਕੀਮ ਲਾ ਲਈ। ਐਂ ਕਰ ਫਿਰ, ਲਾ ਕੋਈ ਸਕੀਮ ਇਹਨਾਂ ਦੀ, ਐਂ ਕਰਾ ਦੇ ਜਿਵੇਂ, ਠੀਕ ਨਾ?
ਮੈਂ ਹਾਂ, ਨਹੀਂ ਇਹਦੇ ਨਾਲ ਮਿੱਠਾ ਰਹਿਣਾ ਪਊ, ਮਿੱਠਾ ਇਹ ਜੋ ਜਨਾਨੀ ਨਾਲ, ਲਗਾੜੇ ਨਾਲ ਨਹੀਂ, ਜਨਾਨੀ ਨਾਲ।
ਆ ਲਗਾੜੇ ਨਾਲ।
ਚਾਹੇ ਲਗਾੜੇ ਨਾਲ ਰਹਿ, ਲਗਾੜੇ ਨੂੰ ਕਦੇ ਛੱਡ ਦੇ ਨੂੰ, ਇਹ ਹੈ ਨਹੀਂ ਤੇਰੇ ਕੰਮ ਦੀ।
ਹਾਏ ਮਾਸੀ, ਆਈ ਨਹੀਂ ਕਹਿੰਦੇ, ਫਿਰ ਤਾਂ ਸ਼ੱਕ ਹੋ ਜਾਊ।
ਹਾਂ ਹਾਂ
ਆਪਾਂ ਇਹਦੇ ਨਾਲ ਰਹਿੰਦੇ ਮਿੱਠੇ, ਜਨਾਨੀ ਨੂੰ ਸਿਖਾਵਾਂਗੇ, ਠੀਕ ਹੈ?
ਹਾਂ, ਹਾਂ,
ਫਿਰ ਆਪਣੇ ਜੀਤ ਨਾਲ ਕਰਾਂਗੇ ਵਿਆਹ ਦਾ।
ਨਹੀਂ ਵਾਹ ਵਾਹ ਵਾਹ, ਆਹ ਲੱਗੀ ਦੱਸ ਕੇ ਚੱਲ।
ਚੱਲ ਫਿਰ, ਚੱਲ ਫਿਰ, ਚੱਲ।
ਲੈ, ਇੱਕ ਕੰਮ ਤਾਂ ਮੇਰਾ ਹੋ ਗਿਆ, ਅੱਡ ਵਾਲਾ ਤਾਂ ਕੰਮ ਕਰਤਾ, ਹੁਣ ਰਹਿ ਗਿਆ ਇੱਕ ਕੰਮ। ਬੁੜੀਆਂ ਨਾ ਜ਼ਿਆਦੇ ਤਵੀਤ ਧਾਗੇ ਵੀ ਨਹੀਂ ਜਾਂਦੀਆਂ ਹੁੰਦੀਆਂ, ਕਿਉਂ ਨਾ ਨਿੰਮੋ ਨੂੰ ਮੈਂ ਤਵੀਤ ਧਾਗੇ ਮਗਰ ਮੱਲਾਂ ਮਾਂ। ਇਹਨੂੰ ਕਹਿ ਦਿੰਦੀ ਆ ਵੀ ਇੱਕ ਬਾਬਾ ਹੈਗਾ, ਆਪਾਂ ਉੱਥੇ ਚੱਲਦੇ ਆਂ, ਤੇ ਫੇਰ ਦੇਖੀ ਅੱਗੇ ਅੱਗੇ ਕਿਵੇਂ ਮੇਰਾ ਕੰਮ ਲੋਟ ਆਉਂਦਾ। ਫੇਰ ਤਾਂ ਪੰਜੇ ਘਿਓ ਚ ਨਾ, ਜਦੋਂ ਇੱਕ ਵਾਰੀ ਬਸ ਮੇਰਾ ਹੱਥ ਅੜਨ ਦੀ ਲੋੜ ਹੈ। ਹਾਂ, ਕੋਈ ਨਹੀਂ ਹੈਗਾ ਘਰੇ।
ਹਾਂ ਨੀ ਮਾਸੀ, ਪੱਟੇ ਗਏ। ਬੂ ਮੈਂ ਮਰ ਜਾ, ਕਿਸੇ ਨੇ ਕੀ ਕਰਤਾ, ਟੂਣਾ ਕਰਤਾ ਨੀ?
ਕੀ ਹੋ ਗਿਆ?
ਆ ਕੇ ਦੇਖ ਲੈ ਮਾਸੀ,
ਕੀ ਹੋ ਗਿਆ?
ਆ ਦੇਖ, ਆ ਦੇਖ ਲੈ, ਤਵੀਤ ਦੇ ਲੈ ਕਿਵੇਂ ਡੱਬੀ ਪਾ ਕੇ ਹਨਾ ਬਣਾਇਆ ਹੋਇਆ।
ਨੀ ਮੈਂ ਮਰ ਜਾ। ਨੀ ਇਹ ਤਾਂ ਤਵੀਤ ਹੈ।
ਆ ਇੱਕ ਨਾ ਤੇਰੇ ਜਮਾਈ ਨੂੰ ਕਹਿੰਦੀ ਹੁੰਦੀ ਆ ਵੀ ਜਦੋਂ ਕਿਤੇ ਮਰਦੀ ਹੁੰਦੀ ਆ ਨਾ, ਮੈਂ ਘਰੇ ਰਿਹਾ ਕਰ। ਉਹ ਵੀ ਐਡਾ ਕੰਜਰ ਹੈ ਨਾ, ਹੁਣ ਮੈਂ ਤਾਂ ਕਾਹਨੂੰ ਗਾਲਾਂ ਖਵਾਉਣੀ ਹੈ।
ਮੈਂ ਹੋਰ ਕਿਹਨੇ ਕਰਨਾ ਸੀ?
ਪਤਾ ਨਹੀਂ ਕਿਹਦਾ ਬੇੜਾ ਬੈਠ ਗਿਆ ਕੰਜਰ ਦਾ, ਚੌਰੇ ਦਾ, ਕਿਸੇ ਦਾ ਹੈ।
ਹਾਂ,
ਉਹ ਕਿਵੇਂ ਰੌਲਾ ਜਿਹਾ ਪਾਈ ਜਾਂਦੀ, ਕੀ ਗੱਲ ਹੋ ਗਈ?
ਉਹ ਯਾਰ ਉਹਦੀ ਤਾਂ ਆਦਤ ਹੈ ਹੈ ਖੇਖਣ ਜੇ ਕਰਨ ਦੀ। ਲੈ ਆਖੇ ਤਵੀਤ ਕਰਤਾ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਅਸੀਂ ਤੇਰੇ ਤੇ ਤਵੀਤ ਕਰਾਂਗੇ। ਉਹ ਜੇ ਤਵੀਤ ਕਰਨਾ ਹੋਊ ਕਿਸੇ ਚੱਜ ਦੀ ਤੇ ਕਰੂੰ, ਅ ਮੈਂ ਤੇਰੇ ਗਦੈਲੇ ਜੇ ਤੋਂ ਧਾਰ ਕਢਾਉਣੀ ਹੈ ਕਰਤਾ।
ਕਿ ਕਿਤੇ ਮੇਰੇ ਕਰਕੇ ਨਾ ਕਰਦੀਆਂ ਹੁਣ ਵੀ ਇਹ ਕਾਹਤੋਂ ਬੈਠਾ, ਮੈਂ ਜਾ ਵੜਦਾ।
ਓਏ ਤੂੰ ਮੇਰਾ ਭਾਈ ਐ, ਤੂੰ ਨਹੀਂ ਹਿੱਲਣਾ, ਠੀਕ ਐ? ਲੈ ਐਂ ਕਰ ਲੈ, ਪੀ ਲਈ ਚਾਹ, ਭਾਂਡੇ ਜੇ ਰੱਖਿਆ ਚੱਲ ਤੂੰ ਹਨਾ, ਹਿਸਾਬ ਨਾਲ ਜਾਈਂ, ਜੇ ਕੁਛ ਬੋਲੀ ਮੈਨੂੰ ਆ ਕੇ ਦੱਸੀ, ਠੀਕ ਐ? ਹਾਂ
ਇਹ ਕੰਜਰ ਕਲੇਸ਼ ਹੀ ਹੋ ਗਿਆ ਤੁਹਾਡੇ ਯਾਰ ਖੜਾ।
ਉਹ ਯਾਰ ਕਾਹਨੂੰ ਐਵੇਂ ਬੁੜਕਦੀ ਐ।
ਮੈਂ ਚੱਕਦੀ ਆਂ, ਤੂੰ ਕਿਉਂ ਉਹਨੂੰ ਚੱਕਣਾ?
ਚੱਕਾ ਮੈਂ
ਨੀ ਪੁੱਤਿਆਂ ਦੀਏ, ਨੀ ਕੰਜਰਾਂ ਦੇ ਗੋਲੀ ਮਾਰ। ਹਾਂ
ਮਰ ਜਾਣ, ਮੈਂ ਤਾਂ ਕਹਿੰਦੀ ਹਾਂ ਬਾਹਰ ਹੀ ਰਹਿ ਜਾਣਾ ਇਹ ਕੰਜਰ।
ਹਾਂ, ਕਾਹਨੂੰ ਘਰੇ ਆਉਣ ਦਾ ਹੁਕਮ ਹੋਵੇ? ਦੱਸ, ਆ ਜਾ ਹੁਣ, ਬਹਿ ਜਾ।
ਬੈਠਾ ਕੀ, ਉਹ ਇੱਕ ਤੇਰਾ ਜਮਾਈ ਗਿਆ ਹੈ, ਉਹ ਨਹੀਂ ਮੁੜਿਆ ਕੀ ਮੈਂ ਤਾਈ ਦਾ ਪਤਾ ਲੈਣ ਵਗ ਗਈ ਹੈ।
ਕਿੱਧਰ ਗਿਆ ਹੋ?
ਪਤਾ ਨਹੀਂ ਕਿੱਥੇ ਨਿਕਲੇ ਉਹ। ਨਾ ਮਾਸੀ, ਤੂੰ ਇੱਥੇ ਆਰਾਮ ਨਾਲ ਪੈ ਗਈ, ਤੂੰ ਕਾਹਦੇ ਵਾਸਤੇ ਬੈਠੀ ਦੀ?
ਨਹੀਂ ਮੇਰਾ ਚਿੱਤ ਜਨ ਠੀਕ, ਮੈਂ ਤਾਂ ਗੋਲੀ ਲੈ ਕੇ ਪੈ ਗਈ, ਮੇਰੀ ਅੱਖ ਲੱਗ ਗਈ, ਮੈਨੂੰ ਕੀ ਪਤਾ ਕੋਈ ਕੀ ਕਰੀ ਜਾਂਦਾਗਾ। ਹਾਂ
ਤੈਨੂੰ ਨੀ ਪਤਾ ਮਾਸੀ, ਲੋਕ ਤਾਂ ਇਹ ਭਾਲਦੇ ਨੇ ਵੀ ਇਹ ਮਰ ਜਾਣ, ਇਹ ਘਰ ਬਾਰ ਸਾਡਾ ਹੋ ਜੇ।
ਹਾਂ, ਜ਼ਮੀਨ ਜਾਇਦਾਦ ਸਾਡੀ ਹੋ ਜੇ।
ਹਾਂ, ਜ਼ਮੀਨ ਜਾਇਦਾਦ ਸਾਡੀ ਹੋ ਜੇ।
ਹੋਰ ਲੋਕ ਇਹੋ ਜਿਹੇ ਤਾਂ ਹੈਗੇ ਨੇ, ਨਾਲੇ ਚੰਗਾ ਭਲਾ ਪਤਾ ਤੈਨੂੰ।
ਹਾਂ, ਹਲੇ ਕਹਿੰਦੇ ਨੇ, ਹਲੇ ਕਹਿੰਦੇ ਨੇ ਕਿ ਤੁਸੀਂ ਸਾਡੇ ਤੇ ਮੱਚ- ਆ ਜਾ ਮਾਸੀ, ਬਹਿ ਜਾ ਉਰੇ।
ਚੱਲ ਹਾਏ ਨੀ,
ਲੈ ਉਹ ਵੀ ਆ ਗਿਆ ਤੇਰਾ ਜਮਾਈ, ਆ ਜਾ ਆ ਜਾ।
ਹੁਣ ਆ ਕੇ ਕੀ ਕਰੂਗਾ? ਹੁਣ ਤਾਂ ਪਾ- ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਤਾਂ ਲੋਕਾਂ ਦੇ ਕਾਲਜੇ ਠਰ ਗਏ।
ਲੈ ਆ ਗਿਆ।
ਕਿਵੇਂ ਕਲੇਸ਼ੀਆ ਪਾ ਰੱਖਿਆ?
ਸਵਾਹ ਕਲੇਸ਼ ਪਾਇਆ ਹੈਗਾ ਨਾ।
ਹੂੰ
ਮੈਂ ਤੈਨੂੰ ਕਹਿ ਕੇ ਗਈ ਸੀ ਵੀ ਘਰੇ ਰਹੀਂ, ਤੂੰ ਕਿੱਧਰ ਨੂੰ ਮੂੰਹ ਚੱਕ ਲਿਆ?
ਅੱਛਾ, ਉਹ ਮੈਂ ਤਾਂ ਖੇਤ ਗਿਆ ਹੋਇਆ ਸੀ।
ਖੇਤ ਗਿਆ ਸੀ ਨਾ ਪੁੱਤ,
ਖੇਤ ਗਿਆ ਸੀ।
ਹਾਂ, ਆਹ ਕੀ ਚੱਕੀ ਫਿਰਦੀ ਆ ਮਾਸੀ?
ਆਹ ਦੇਖ ਲੈ,
ਆ ਤਵੀਤ ਹੈ, ਆ ਉੱਥੇ ਧਰਿਆ।
ਆਹ ਫੜ ਲੈ, ਆ ਤੇਰੇ ਭਾਈ ਨੇ ਕੀਤਾ ਹੈ।
ਚੰਦ ਚੜਾਤਾ ਬਸ, ਚੜ ਕੇ ਚੰਦ।
ਅੱਛਾ,
ਹਾਂ, ਥੋੜੀ ਬਰਬਾਦੀ ਦਾ ਚੰਦ ਚੜਾਇਆ ਇਹਨਾਂ ਨੇ, ਪਤਾ ਨਹੀਂ ਕਿਵੇਂ ਝਾਕਦੇ ਨੇ ਹੁਣ।
ਅੱਛਾ,
ਤੇ ਮਾਸੀ ਤੂੰ ਘਰੇ ਬੈਠੀ ਕੀ ਕਰਦੀ?
ਮੈਂ ਤਾਂ ਪਈ ਸੀ ਪੁੱਤ, ਮੈਂ ਕਿੱਥੇ ਬੈਠੀ ਸੀ।
ਇਹਨਾਂ ਨੇ ਕੀਤਾ ਹੈ।
ਹਾਂ,
ਹੋਰ
ਉਹ ਸਾਡੇ ਅਸੀਂ ਕੀ ਕੀਤਾ ਵੀ ਸਾਡੇ ਕੰਨੀ ਕਿਉਂ ਐ ਗੱਲਾਂ ਕਰ- ਹੱਥ ਕਰ ਕਰਕੇ ਗੱਲਾਂ
ਤੇ ਹੋਰ ਕਿਹਦੇ ਵੱਲੇ ਕਰੇ? ਤੁਸੀਂ ਤਾਂ ਆਏ ਸੀਗਾ ਬੁੜੀ ਪਈ ਐ।
ਝਾਕੀ ਤਾਂ ਤੂੰ ਐ ਜਾਣਾ ਜਿਵੇਂ ਬਸ।
ਨਹੀਂ ਝਾਕਦੇ, ਪਰਾਂ ਨੂੰ ਮੂੰਹ ਕਰ
ਇੱਧਰ ਮੂੰਹ ਕਰ ਲੋ ਯਾਰ।
ਲੈ ਪਰਾਂ ਨੂੰ ਮੂੰਹ, ਪਰਾਂ ਮੂੰਹ
ਉਹ ਚਲੋ।
ਹਾਂ
ਕਰਨਾ ਕਿਹੜਾ ਸੱਚ ਛੁਪ ਜੂਗਾ?
ਲੈ ਅਸੀਂ ਤਾਂ ਇੱਧਰ
ਹਾਂ,
ਤਵੀਤ ਤਾਂ ਤੁਸੀਂ ਉਹ ਕੀਤਾ ਹੈਗਾ।
ਹੋ ਕੇ ਕਰ
ਆ ਦੇਖ ਤਾਂ ਸਹੀ ਕਿਵੇਂ, ਦੇਖ ਦੇਖ ਕਿਵੇਂ
ਹੂੰ,
ਆਹ ਦੇਖ ਲਓ।
ਅਸੀਂ
ਕਿਵੇਂ ਚੱਕਰ ਮਾਰਿਆ ਇਹਨਾਂ ਨੇ।
ਹਾਂ ਵੇਖ ਲਿਆ ਮੈਂ, ਕਿਵੇਂ ਡੱਬਾ ਬਣਾਇਆ ਪਿਆ।
ਹਾਂ, ਇਹ ਤੁਹਾਡੀ ਕਰਤੂਤ ਆ ਸਾਰੀ।
ਹਾਂ,
ਹਟ ਜੋ ਕਰਿਆ ਮਾੜਾ ਮੋਟਾ,
ਸਮਝ ਲੈ, ਸਮਝ ਲੈ ਕੁਛ ਮਾੜਾ ਮੋਟਾ, ਠੀਕ ਹੈ?
ਕੰਮ ਤਾਂ ਸਾਨੂੰ ਨਿਬੜਦਾ ਨਹੀਂ, ਤਵੀਤ ਕਰ ਲਿਆ।
ਕਿਉਂ ਭਾਈ ਦੇ ਮਗਰ ਲੱਗਿਆ ਰਹਿਣਾ ਹੈ?
ਘਰੋਂ ਕੱਢਣ ਨੂੰ ਫਿਰਦੇ ਆ ਪੁੱਤ ਤੁਹਾਨੂੰ।
ਬਾ ਕੋਈ ਨੀ, ਹੁਣ ਆਪਾਂ ਲੱਗਦੇ ਨਹੀਂ ਹੁਣ।
ਐਂ ਕਰਨੀ, ਤੂੰ ਤਾਂ ਚੱਲ ਅੰਦਰ, ਓਏ ਆਪਾਂ ਖੇਤ ਜਾਣਾ ਯਾਰ, ਆਪਾਂ ਇਹਨਾਂ ਤੋਂ ਕੀ ਲੈਣਾ?
ਹਾਂ
ਮਾਸੀ ਸੱਚੀ ਮੈਨੂੰ ਨਹੀਂ ਉਹ ਸੁਣਦਾ ਹੈ।
ਹਾਂ,
ਚੱਲ ਆ ਜਾ।
ਕੋਈ ਗੱਲ ਨੀ, ਤੂੰ ਫਿਕਰ ਨਾ ਕਰ ਪੁੱਤ, ਫਿਕਰ ਨਾ ਕਰ, ਮੋੜ ਕੇ ਇਹਨਾਂ ਤੇ ਕਰਾਵਾਂਗੇ, ਕੋਈ ਗੱਲ ਨੀ।
ਅੰਦਰ ਚੱਲ। ਨਹੀਂ ਹੋ ਚਲੋ।
ਹਾਂ, ਰੋ ਨਾ, ਉਹੀ ਝੁਲਕੀ ਜਾਂਦੀ ਹੈਗੀ।
ਉਹ ਬਾਕੀ ਚੁੱਪ ਕਰਾਏ।
ਨਹੀਂ ਉਹਨੂੰ ਕਿਉਂ ਕੁੱਟੀ,
ਵੱਟਾ ਆ ਤੁਹਾਨੂੰ ਵੱਟਾ ਮੇਰੇ ਪੱਲੇ ਪਾਇਆ, ਕੀ ਦੇਖਿਆ ਤੁਸੀਂ ਮੇਰੇ ਵਾਸਤੇ ਸੋਹਣਾ ਆ ਕੇ?
ਨਹੀਂ ਇਹਨੂੰ ਕਿਉਂ ਕੁੱਟੀ ਜਾਂਦੀ ਐ?
ਉਹ ਮੈਂ ਤਾਂ ਉਹਦਾ ਖੇਤ ਜਾਣਾ ਹੀ ਆ ਹੁਣ, ਮੈਨੂੰ ਕਿ ਘਰੇ ਬੁੜੀਆਂ ਦਾ ਕੰਮ ਹੁੰਦਾ ਰਹਿਣਾ।
ਕੋਈ ਅਕਲ ਨੂੰ ਹੱਥ ਮਾਰ, ਅਕਲ ਨੂੰ, ਇਹਨੂੰ ਇਹਨੂੰ
ਮੈਂ ਹੁਣ ਖੇਤ ਬੈਠਾ, ਖੇਤ ਜਾਇਆ ਮੈਂ ਹੁਣ ਖੇਤ ਗਿਆ ਹੋਇਆ।
ਤੂੰ ਚੁੱਪ ਕਰ ਜਾ, ਮੈਂ ਤੈਨੂੰ ਦੱਸਾਂ।
ਚੁੱਪ ਕਰ।
ਸਾਰਾ ਗੁੱਸਾ ਨਾ ਉੱਧਰ ਨਾ ਤੇਰੇ ਤੇ ਉਤਰ ਜੂ।
ਡਿੱਕੀ ਖੋਤੇ ਤੋਂ ਗੁੱਸਾ ਕਮਿਆ ਤੇ ਗੱਲ ਉਹ ਹਾਲ ਹੈ, ਉਧਰ ਗੁੱਸਾ ਨਹੀਂ ਚੱਲਦਾ ਮੇਰੇ ਤੇ ਨੂੰ।
ਦਿਮਾਗ ਤੋਂ, ਹਾਂ ਦਿਮਾਗ ਤੋਂ ਕੰਮ ਲੈ, ਦਿਮਾਗ ਤੋਂ, ਦਿਮਾਗ ਤੋਂ ਲੈ, ਕੋਈ ਦਿਮਾਗ ਲੜਾ।
ਕੀ?
ਹੁਣ ਕਰੀਏ ਕੀ? ਚੱਲ ਮੇਰੇ ਨਾਲ ਚੱਲ,
ਕਿੱਥੇ?
ਖੇਤ ਚੱਲਦੇ।
ਖੇਤ ਕੀ ਕਰਨ ਮਾਸੀ?
ਤੂੰ ਆ ਜਾ, ਸਾਗ ਲੈ ਕੇ ਆਉਨੇ ਆ, ਸਮਝਦੀ ਕਿਉਂ ਨਹੀਂ?
ਬੜਾ ਦਿਮਾਗ ਖਾਦਾ ਬੁੜੀਆਂ ਹੀ ਜਾਣੀ।
ਮੇਰੀ ਗੱਲ ਸੁਣ, ਕੋਈ ਨਾ ਕੋਈ ਤਾਂ ਹੱਲ ਕਰਨਾ ਹੀ ਪਊਗਾ।
ਹਾਂ,
ਤੂੰ ਕਮਲੀ ਹੋ ਗਈ?
ਕੀ ਗੱਲ ਕਰੀਏ ਮਾਸੀ ਦਾ?
ਜੇ ਉਹ ਬਾਬਿਆਂ ਕੋਲੇ ਜਾਂਦੇ ਨਾ ਕੀ, ਤੇ ਫਿਰ ਆਪਾਂ ਤੋਂ ਕਿਹੜਾ ਬਾਬੇ ਕੋਲੇ ਨਹੀਂ ਜਾਇਆ ਜਾਊਗਾ?
ਹਾਂ, ਆਪਾਂ ਕਿਹੜੇ ਬਾਬੇ ਕੋਲ ਚੱਲਾਂਗੇ ਮਾਸੀ?
ਮੇਰੀ ਗੱਲ ਸੁਣ ਲੈ,
ਹੂੰ।
ਮੈਂ ਸੁਣਿਆ ਇੱਕ ਬਾਬਾ ਹੈਗਾ ਗਾ, ਕਹਿੰਦੇ ਕੱਲੀ ਕੱਲੀ ਗੱਲ ਦੱਸਦਾ ਉਹ।
ਅੱਛਾ।
ਆਪਾਂ ਉਹਦੇ ਕੋਲੇ ਚੱਲਾਂਗੇ, ਇਹਨਾਂ ਦਾ ਮੂਡ ਆ ਚੰਗੀ ਤਰ੍ਹਾਂ ਮੜਾਂਗੇ। ਤੂੰ ਮੇਰੇ ਮਗਰ ਲੱਗ, ਚੱਲ ਕਰਾਂ।
ਚੱਲ ਫਿਰ ਮਾਸੀ, ਕੰਮ ਇਹੋ ਜਿਹਾ ਕਰਾਉਣਾ ਨਾ ਜਿਹੜੇ ਯਾਦ ਰੱਖੇ ਇਹ ਚੌਰ।
ਹਾਂ, ਮੈਂ ਕਹਿੰਦੀ ਹਾਂ ਤੂੰ ਫਿਕਰ ਨਾ ਮੰਨ।
ਹਾਂ।
ਅੱਛਾ, ਹੁਣ ਇਹ ਬਾਬੇ ਕੋਲੇ ਜਾਣਗੀਆਂ ਮੇਰੇ ਵਾਲੇ ਯਾਰ ਉੱਤੋਂ ਦੀ।
ਕੱਦੂ ਤਾਂ ਜੇ ਦਾ
ਕੋਈ ਨਹੀਂ, ਮਿਲ ਗਈ ਖਬਰ, ਮੈਂ ਉਹਨੂੰ ਦੱਸੂਗਾ। ਉਹਦਾ ਘੋਗਾ ਚਿੱਤ ਕਰਨ ਨੂੰ ਫਿਰਦੀਆਂ ਇਹ ਹੁਣ।
ਓਏ ਮੈਂ ਤੈਨੂੰ ਐਂ ਕਹਿੰਦਾ ਸੀ, ਉਧਰ ਮਾਰਤੀ ਸੀ ਸਪਰੇਅ ਸਪਰੂ
ਹਾਂ ਬਾਈ। ਹਾਂ ਹਾਂ, ਮੈਂ ਮਾਰਿਆ ਸੀ ਸਪਰੇਅ, ਕਣਕ ਬਹੁਤ ਸੋਹਣੀ ਆਪਣੀ।
ਓ ਹੋਰ ਬਾਈ?
ਉਹ ਕਿਵੇਂ ਕਾਲੇ, ਕਿੱਧਰ ਫਿਰਦਾ?
ਠੀਕ ਹੈ ਠੀਕ ਹੈ, ਵਧੀਆ।
ਉਹ ਬਹਿ ਜਾ।
ਬਸ ਇੱਥੇ ਹੀ ਬੈਠੇ, ਕੋਈ ਨਹੀਂ।
ਹਾਂ,
ਬਹਿ ਜਾ ਬਹਿ ਜਾ।
ਕਿਵੇਂ ਨਿਬੜ ਨਿਬੜ ਗਿਆ ਕਾਟੋ ਕਲੇਸ਼?
ਉਹ ਕਿਹੜਾ ਕਾਟੋ ਕਲੇਸ਼, ਉਹ ਤਾਂ ਯਾਰ ਚੌੜ ਕਰੀ ਸੀ ਭਰਜਾਈ ਨਾਲ।
ਹਾਂ,
ਚੱਲ ਮੈਂ ਚਾਹ ਲਿਆਉਣਾ ਬਣਾ ਕੇ ਯਾਰ।
ਜਾਂ ਤੂੰ ਚਾਹ ਬਣਾ।
ਉਹ ਯਾਰ ਤੁਹਾਡੀ ਜਿਹੜੀ ਮਾਸੀ ਮੂਸੀ ਜੀ ਆ ਰਹੀ ਹੈ, ਮੇਰੇ ਹਿਸਾਬ ਨਾਲ ਤਾਂ ਉਹੀ ਕੰਮ ਵਧਾਈ ਖੜੀ ਆ। ਉਹ ਪਰਸੋਂ ਚੌਥੇ ਮੈਂ ਸੁਣੀ ਕੋਲੇ ਨਾਲ ਲੱਗ ਕੇ, ਕਹਿੰਦੀ ਤੈਨੂੰ ਬਾਬੇ ਕੋਲੇ ਲੈ ਕੇ ਜਾਂਦੀ ਆ।
ਹਾਂ, ਅੱਛਾ, ਤਵੀਤ ਕਰਾਉਂਦੀ ਫਿਰਦੀ ਐ।
ਹੋਰ ਤਵੀਤ ਕਰਾਉਂਦੀ ਫਿਰਦੀ ਆ, ਕਹਿੰਦੀ ਮੰਨੇ ਉੱਤੋਂ ਦੀ ਕਰਾ ਕੇ ਲਿਆਉਣੇ ਆਪਾਂ।
ਮੈਂ ਤੈਨੂੰ ਇੱਕ ਹੋਰ ਦੱਸਦਾ,
ਹੂੰ
ਪਤਾ ਕੀ ਗੱਲ ਐ, ਆਪਾਂ ਤਾਂ ਕੁਛ ਰੱਖਿਆ ਹੀ ਨਹੀਂ। ਜੇ ਤਾਂ ਕਾਲੇ ਆਪਾਂ ਕੋਈ ਇਹੋ ਜਿਹੇ ਕਿਸੇ ਨੂੰ ਜਾਣਦੇ ਹੋਈਏ ਫੇਰ ਤਾਂ ਮੰਨ ਲਾ।
ਹੂੰ ਹੂੰ ਮੰਨ ਲਾ।
ਮੈਨੂੰ ਤਾਂ ਪਤਾ ਹੀ ਨਹੀਂ, ਆਪ ਹੀ ਤਵੀਤ ਜੇ ਆਪ ਹੀ ਆਟਾ ਜਾਂ, ਮੈਨੂੰ ਤਾਂ ਸਮਝ ਨਹੀਂ ਆਈ ਯਾਰ ਕੋਈ। ਆ
ਉਹ ਆਪ ਹੀ ਨਾਟਕ ਨੂਟਕ ਖੇਡ ਗਈਆਂ ਹੋਣੀਆਂ।
ਮੇਰੀ ਸੁਣ ਗੱਲ, ਸਾਡੀ ਵਾਲੀ ਭਰਜਾਈ ਆਪਦੇ ਆਪ ਨੂੰ ਕਹਾਉਂਦੀ ਆ ਤਾਂ ਤੇਜ਼, ਦਿਮਾਗ ਉਹਦਾ ਐਡਾ ਹੈ ਹੀ ਨਹੀਂ।
ਹੂੰ ਹੂੰ ਤੇਜ ਹੈ ਨੀ।
ਹੁਣ ਐਂ ਕਰ, ਆਪਾਂ ਐਂ ਕਰਦੇ ਆਂ, ਆਪਾਂ ਲਾਉਂਦੇ ਆ ਸਕੀਮ, ਕੋਈ ਨਾ ਵਿੱਚ ਦੀ ਬੰਦਾ ਪਾ ਕੇ, ਠੀਕ ਆ, ਉਹਨਾਂ ਨੂੰ ਕੇਰਾਂ ਕਹਿ ਦੋ ਵੀ ਫਲਾਨੀ ਥਾਂ ਤੇ ਬਾਬਾ ਹੈ, ਠੀਕ ਆ, ਉਹਨੂੰ ਮੈਂ ਦਿਖਾਉਣਾ ਵੀ ਤੇਲ ਕੀ ਆ ਤੇ ਤੇਲ ਦੀ ਧਾਰ ਕੀ ਹੈ, ਹਨਾ।
ਹੂੰ, ਹੂੰ। ਹਾਂ ਹਾਂ, ਬਾਬਾ ਧਾਰ ਕੀ ਆ। ਹੂੰ
ਹਾਂ, ਤੇ ਐਂ ਕਰੀ ਫਿਰ ਹੁਣ ਚਾਹ ਤਾਂ ਪੀ ਕੇ ਹੀ ਜਾਈਂ ਚੰਗਾ।
ਹੂੰ। ਕੋਈ ਨੀ ਕੋਈ ਨੀ, ਬਣਾ ਲਿਆਉਣ ਦੇ ਇਹਨੂੰ।
ਤੇ ਸ਼ਾਮ ਦਾ ਕੀ ਸਿਸਟਮ ਜਿਹਾ ਬਣਾਇਆ ਫਿਰ ਅੱਜ?
ਸ਼ਾਮ ਨੂੰ ਕੋਈ ਨੀ ਬਣਾਉਣੇ ਵਾਲੇ ਤਾਂ ਪਏ ਆ ਦੋ ਤਿੰਨ ਘੰਟੇ, ਹਾਲੇ ਤਾਂ ਦੋ ਹੀ ਵੱਜੇ ਹੈਗੇ।
ਉਹ ਯਾਰ ਸਰੀਰ ਜਿਹਾ ਨਾ ਅੱਜ ਸੈੱਟ ਜਿਹਾ ਹੈ ਹੀ ਨਹੀਂ ਹੈਂ, ਉਹਨੇ ਉਹੀ ਦਿਮਾਗ ਜਿਹਾ ਖਰਾਬ ਕਰਤਾ। ਜਵਾਕ ਜਿਹਾ ਸਾਡੇ ਵਾਲਾ ਝੂਰਾ ਖਾਂਦਾ, ਕਹਿ ਦਿੰਦਾ ਬਾਈ ਯਾਰ ਕਿਤੇ ਐ ਨਾ ਹੋ ਜੇ।
ਐ ਨਾ ਹੋ ਜੇ, ਸਹੀ ਗੱਲ।
ਚੱਲ ਉਹ ਇਹਨੂੰ ਵੀ ਸਮਝਾ ਦਾਂਗੇ ਬਈ ਤੂੰ ਬੋਲੀ ਨਾ।
ਹੂੰ। ਸਮਝਾ ਦੇ, ਬੋਲੀ ਨਾ, ਸਹੀ ਗੱਲ।
ਉਰਾ ਓਏ ਕੇਜੂਆ, ਉਰਾ
ਹਾਂ ਬਾਈ,
ਉਰੇ ਆ,
ਉਹ ਆ ਕੇ ਨਾ, ਹੂੰ ਛੇਤੀ ਆ ਜਾ।
ਆ ਗਿਆ। ਹਾਂ ਬਾਈ।
ਉਹ ਮੈਂ ਤਾਂ ਨਾ ਤੈਨੂੰ ਐਂ ਕਹਿੰਦਾ ਸੀਗਾ,
ਹਾਂ
ਤੂੰ ਨਾ ਹੁਣ ਟੈਨਸ਼ਨ ਨਾ ਲਈ, ਜਿਹੜਾ ਕੁਛ ਅਸੀਂ ਕਰਾਂਗੇ ਬਸ ਤੂੰ ਚੁੱਪ ਕਰਕੇ ਦੇਖਦਾ ਰਹੀਂ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਬਾਈ। ਬਸ ਠੀਕ ਹੈ ਠੀਕ ਹੈ, ਕੋਈ ਨਾ ਨਾ ਕੋਈ ਗੱਲ ਨਹੀਂ।
ਹਾਂ ਹਾਂ, ਕੀ ਬਣਦਾ ਕੀ ਨਾ,
ਦੇਖਦਾ ਰਹੀ ਵੀ ਕੀ ਬਣਦਾ ਤੇ ਕੀ ਨਾ।
ਠੀਕ ਹੈ ਬਸ ਠੀਕ ਹੈ ਬਾਈ, ਮੈਂ ਨਹੀਂ ਕੁਛ ਟੈਨਸ਼ਨ ਲੈਂਦਾ, ਬਸ ਠੀਕ ਆ।
ਠੀਕ ਹੈ? ਹਾਂ ਐ, ਹਾਂ ਠੀਕ ਹੈ, ਐਂ ਕਰ ਫਿਰ, ਦੇਖ ਕਿਤੇ ਚਾਹ ਨਾ ਨਿਕਲ ਗਈ ਹੋ, ਪਾ ਲਿਆ ਫਿਰ ਭੋਰਾ ਭੋਰਾ, ਸਾਨੂੰ ਤਾਂ ਬਾਟੀਆਂ 'ਚ ਹੀ ਲਿਆ ਦੀ।
ਹਾਂ ਠੀਕ ਆ, ਲਿਆਓ। ਠੀਕ ਆ ਬਾਈ, ਠੀਕ।
ਹਾਂ ਜਾ ਦੇਖ ਦੇਖ। ਲੈ ਇਹਨੂੰ ਆਪ- ਓਏ ਯਾਰ ਇਹ ਆਪਣੇ ਤੋਂ ਬਾਹਰ ਹੈ।
ਮੰਨ ਜੂ ਇਹ ਤਾਂ ਖਰਸਿਆਣਾ ਮੁੰਡਾ। ਨਹੀਂ ਬਾਤ
ਚੱਲ ਠੀਕ ਹੈ ਫਿਰ, ਦੇਖਦੇ ਆ ਕੀ ਬਣਦਾ।
ਠੀਕ ਹੈ, ਕੀ ਬਣ। ਉਹ ਤਿਆਰ ਆ, ਉਹ ਭਰਜਾਈ ਵਰਗੇ ਆਈ ਜਾਂਦੀਆਂ।
ਜਮਾਂ ਐਨ ਤਿਆਰ ਹੈ, ਜਮਾ ਆਈ ਜਾਂਦੀਆਂ ਨੇ, ਪੱਕਾ ਪਤਾ?
ਹਾਂ ਪੱਕਾ ਚੱਲ ਪਈਆਂ ਘਰੋਂ।
ਤੂੰ ਐ ਕਰ ਟੱਪ ਜਾ।
ਆਹੀ ਹੈ ਮਾਸੀ ਬਾਬਾ।
ਹਾਂ, ਜੈ ਬਾਬੇ ਦੀ।
ਕਿਵੇਂ ਆ ਬੱਚਾ?
ਠੀਕ ਹੈ, ਪੈਰੀ ਹੱਥ ਲਾ।
ਆ ਗਏ ਫਿਰ, ਆ ਗਏ ਫਿਰ ਰੌਂਦ ਖੁਰਦ ਤੋਂ?
ਆ ਗਏ ਬਾਬਾ ਜੀ, ਬਾਬਾ ਤਾਂ ਜਾਣੇ ਜਾਣੇ।
ਤੇ ਹੋਰ ਮੈਨੂੰ ਐਂ ਸੁਣਿਆ ਸੀ ਮੈਂ, ਕਹਿੰਦੇ ਬਾਬਾ ਬਹੁਤ ਵਧੀਆ।
ਹਾਂ, ਮੱਥਾ ਟੇਕਦੇ ਬਾਬਾ ਜੀ।
ਇਹ
ਓ ਦੂਰ, ਮੈਂ ਭਾਈ ਬੁੜੀ ਕੁੜੀ ਨੂੰ ਕੋਲੇ ਨਹੀਂ ਲੱਗਣ ਦਿੰਦਾ।
ਅੱਛਾ ਬਾਬਾ ਜੀ,
ਹਾਂ ਹਾਂ
ਮੈਨੂੰ ਬਿਠਾ ਲਾ।
ਬਹਿ ਜਾਓ।
ਹਾਂ ਭਾਈ, ਦੱਸੋ ਕਿਵੇਂ ਆਉਣਾ ਹੋਇਆ?
ਦੱਸ ਬਾਬੇ ਨੂੰ।
ਬਾਬਾ ਜੀ, ਮੇਰਾ ਨਾ ਜੇਠ ਹੈ ਇੱਕ।
ਠੀਕ ਹੈ, ਜੇਠ ਹੈ, ਅੱਗੇ ਤੈਨੂੰ ਭਾਈ ਮੈਂ ਦੱਸਦਾ।
ਦੱਸੋ।
ਜੇਠ ਹੈ, ਬਾਅਦ ਚ ਵਿਆਹ ਕਰਾਇਆ ਤੁਹਾਡੇ ਨਾਲੋਂ?
ਹਾਂ ਬਾਬਾ ਜੀ।
ਮੰਨਦੀਆਂ ਫਿਰ ਬਾਬਿਆਂ ਨੂੰ?
ਜਮੀ ਬਾਬਾ ਜੀ।
ਹਾਂ, ਐਸੀਆਂ ਕਿੱਲ ਲਾਵਾਂਗੇ ਝਾਕਦਾ ਫਿਰੂ। ਪਰ ਇੱਕ ਗੱਲ ਹੈ ਭਾਈ,
ਕੀ ਬਾਬਾ ਜੀ?
ਗਰੋਹ ਤਾਂ ਤੁਹਾਡੇ ਤੇ ਹੈ।
ਹੋਰ ਬਾਬਾ ਜੀ, ਸਾਡੇ ਤਾਂ ਘਰ ਚ ਕਲੇਸ਼ ਨਹੀਂ ਮੁੱਕਦਾ ਹੈਗਾ। ਪਰ ਬਾਬਾ ਜੀ ਇੱਕ ਗੱਲ ਹੈ, ਜਿੱਦਣ ਦੀ ਮੇਰੀ ਦਰਾਣੀ ਆਈ ਹੈ ਨਾ, ਕਲੇਸ਼ ਤਾਂ ਉਦੋਂ ਦਾ ਨਹੀਂ ਮੁੱਕਦਾ ਹੈਗਾ।
ਮੈਂ ਉਹ ਭਾਈ ਸਾਰਾ ਹੱਲ ਕਰ ਦਾਂਗੇ। ਐ ਮੇਰੀ ਸੁਣ ਗੱਲ ਭਾਈ, ਹੱਲ ਤਾਂ ਸਾਰੇ ਕਰ ਦਾਂਗੇ, ਪਰ ਇੱਕ ਗੱਲ ਹੈ, ਉਹਦੇ ਪੈਰ ਦੀ ਮਿੱਟੀ ਚਾਹੀਦੀ ਹੈ ਬਾਬਿਆਂ ਨੂੰ।
ਅੱਛਾ ਬਾਬਾ ਜੀ। ਠੀਕ। ਕੀ ਬਾਬਾ ਜੀ? ਪੈਰ ਦੀ ਮਿੱਟੀ?
ਪੈਰ ਦੀ ਮਿੱਟੀ ਚੱਕ ਲਾਂਗੇ ਬਾਬਾ, ਉਹ ਬੇਫਿਕਰ ਹੋ।
ਚੱਕ ਲਓਗੇ ਨਾ?
ਹਾਂ।
ਹਾਂ, ਇੱਕ ਤਾਂ ਪੈਰ ਦੀ ਮਿੱਟੀ।
ਠੀਕ ਹੈ। ਅੱਛਾ।
ਹੁਣ ਤੁਹਾਨੂੰ ਪਤਾ ਮੈਨੂੰ ਵੀ ਪਹਾੜਾਂ 'ਚ ਜਾਣਾ ਪਊ ਤਪੱਸਿਆ ਕਰਨ।
ਹਾਂ।
ਐਂ ਕਰਿਓ ਭਾਈ,
ਅੱਛਾ ਬਾਬਾ ਜੀ। ਹਾਂ।
ਅੱਛਾ ਜੀ।
ਦੇਖੋ ਪੈਰ ਦੀ ਮਿੱਟੀ ਲਿਆ ਦਿਓ ਮੈਨੂੰ, ਇੱਕ ਮੈਨੂੰ ਲਿਆ ਦਿਓ ਬਿਨਾਂ ਬਾਂਗਾ ਮੁਰਗਾ, ਕਾਲੇ ਰੰਗ ਦਾ ਕੁੱਕੜ
ਠੀਕ ਹੈ ਬਾਬਾ ਜੀ। ਬਿਨਾਂ ਬਾਂਗਾ ਇਹ ਕਿੱਥੋਂ ਲਿਆਵਾਂਗੇ?
ਅਹ ਬਾਬਾ ਜੀ, ਇਹ ਕਿੱਥੋਂ ਪੁੱਛਣਗੇ?
ਆ। ਤੇ ਇੱਕ ਐਂ ਕਰਿਓ,
ਹਮ,
ਹਾਂ।
ਦੇਸੀ ਦੀ ਬੋਤਲ।
ਚਲ ਬੋਤਲ ਤਾਂ ਮਿਲ ਜੂ, ਵਾਂਗ ਤਾਂ ਹਰ ਇੱਕ ਹੀ ਮੁਰਗੇ ਦਿੰਦਾ।
ਐਂ ਕਰਿਓ ਭਾਈ, ਤੁਸੀਂ ਜਿੱਥੇ ਮੈਨੂੰ ਇਕੱਤੀ ਸੌ ਦੇਣਾ, ਇਕਤਾਲੀ ਸੌ ਦੇ ਦਿਓ, ਮੇਰੇ ਚੇਲੇ ਹੈਗੇ ਨੇ, ਮੈਂ ਆਪੇ ਹੀ ਕਹਿ ਦੂੰ।
ਹਾਂ।
ਹਾਂ
ਅੱਛਾ, ਠੀਕ ਹੈ, ਠੀਕ
ਠੀਕ ਹੈ
ਠੀਕ ਹੈ।
ਹੈ, ਠੀਕ ਹੈ।
ਹਾਂ ਚਲੋ ਭਾਈ, ਹੁਣ ਐਂ ਕਰੋ, ਪੈਰ ਦੀ ਮਿੱਟੀ ਲਿਆਓ ਦੋ ਚਾਰ ਦਿਨਾਂ 'ਚ, ਮੈਂ ਜਾਣਾ ਹੀ ਆ ਬਸ ਪਹਾੜਾਂ ਕੰਨੀ। ਠੀਕ ਹੈ।
ਬਾਬਾ ਜੀ, ਬਸ ਇੱਕ ਗੱਲ ਹੈਗੀ, ਇਹਦੇ ਜੇਠ ਨੂੰ ਖੁੰਝੇ ਲਾ ਦਿਓ ਬਸ।
ਹਾਂਜੀ, ਮੈਂ ਉਹ ਤਾਂ ਬੁੜਕ ਬੁੜਕ ਕੇ ਉੱਠਿਆ ਕਰੂਗਾ।
ਹਾਂ ਬਾਬਾ ਜੀ, ਠੀਕ ਹੈ, ਜੈ ਬਾਬਾ ਜੀ।
ਹਾਂ
ਬਾਬਾ ਜੀ, ਇਕਤਾਲੀ ਸੌ ਕਿਹਾ ਨਾ, ਇਕਵੰਜਾ ਸੌ ਦਊਂਗੀ।
ਹਾਂ,
ਠੀਕ ਹੈ, ਐਂ ਲਾ ਦੇ ਉਹਨੂੰ ਰਿੰਗਣ ਜਮੀ।
ਮਹਾ ਤਾਂ ਬੁੜਕ ਬੁੜਕ ਕੇ ਨਾ ਯਾਦ ਕਰੇ ਬਾਬਿਆਂ ਨੂੰ, ਮੈਨੂੰ ਫੇਰ ਆਖੀ।
ਚੱਲ ਕੁੜੀਏ
ਲਓ
ਠੀਕ ਹੈ ਬਾਬਾ,
ਚੱਲ।
ਭਾਈ, ਹੁਣ ਤੁਸੀਂ ਜਾਓ, ਮੇਰਾ ਟਾਈਮ ਹੁਣ ਭਗਤੀ ਦਾ।
ਠੀਕ ਹੈ, ਠੀਕ ਹੈ ਬਾਬਾ ਜੀ।
ਚਲੋ ਭਾਈ।
ਲੈ।
ਲੈ ਅੱਡ ਤਾਂ ਕੀ ਹੋ ਗਈ ਮਹਾਰਾਣੀ ਹੈ, ਬੇੜਾ ਤਾਂ ਨਹੀਂ ਵੰਡਿਆ ਹੈ, ਬੇੜਾ ਤਾਂ ਸੰਭਰ ਦਿਆ ਕਰ ਅੱਧਾ। ਇਹੋ ਜਿਹਾ ਉਹ ਚੌਰ ਹੈ ਜਿਹੜਾ ਸਾਰਾ ਦਿਨ ਤੀਵੀਂ ਥੱਲੇ ਲੱਗਿਆ ਰਹਿੰਦਾ, ਐ ਨਹੀਂ ਕਹਿੰਦਾ ਆਪਦੀ ਤੀਵੀਂ ਨੂੰ ਵੀ ਸੰਭਰ ਦਿਆ ਕਰ, ਸੰਭਰ ਨੂੰ ਛੋਟੀ ਭਰਜਾਈ। ਸਿਆਪਾ ਜਾਣ ਨੂੰ ਬਾਰਾਂ ਵੱਜ ਜਾਂਦੇ ਨੇ, ਕਦੇ ਖੇਤ ਦਾ ਕਰ ਲੈ, ਕਦੇ ਮੱਝਾਂ ਦਾ ਕਰ ਲੈ, ਕਦੇ ਰੋਟੀ ਟੁੱਕ ਦਾ ਕਰ ਲੈ। ਦੇਖੋ ਕਿਵੇਂ ਪਈ ਆ ਲੰਬੀਆਂ ਤਾਣੀ।
ਚੱਲ ਕਿਹਨੂੰ ਕਹਿੰਦੀ ਨੀ ਮੋਹ ਸਾਫ ਹੀ ਕਰਨਾ ਪਊਗਾ। ਇੱਕ ਤੇਰਾ ਬੰਦਾ ਚੱਜ ਦਾ ਨਹੀਂ, ਉਹ ਬੋਲਦਾ ਵੀ ਨਹੀਂ ਹੈਗਾ, ਤੇ ਇੱਕ ਮੇਰਾ ਮਲੰਗ ਜੇਠ ਹੈ, ਇਹਦੇ ਗਿੱਠ ਦੀ ਜ਼ਬਾਨ ਲੱਗੀ ਹੋਈ ਹੈ ਚੌਰੇ ਦੇ। ਚੌਰੇ ਨੂੰ ਤੀਵੀਂ ਤਾਂ ਕੀ ਮਿਲ ਗਈ, ਕਹਿੰਦਾ ਮੈਂ ਦੁਨੀਆ ਤੋਂ ਅਲੱਗ ਹੀ ਬਸਦਾ ਹੁਣ।
ਕੀ ਗੱਲ ਭਰਜਾਈ, ਕਿਵੇਂ ਪੈੜਾਂ ਆਈਆਂ ਦੱਬਦੀ ਫਿਰਦੀ ਐ?
ਲੈ ਪੈੜਾ ਮੈਂ ਤੇਰੀਆਂ ਦੱਬੂਗੀ, ਤੂੰ ਕੋਈ ਬਾਹਲਾ ਰਾਂਝਾ ਹੈਗਾ ਹੈ?
ਦੇਖ ਲਾ। ਨਹੀਂ ਉਰੇ ਫਿਰ ਕੀ ਸੀ ਆ ਬੱਠਲ ਮੁੱਦਾ ਮਾਰ ਲਿਆ। ਹਾਂ ਹਾਂ।
ਬੇ ਹੱਥ 'ਚ ਛੁੱਟ ਗਿਆ। ਠੀਕ ਹੈ।
ਹਾਂ।
ਹਾਂ
ਦੇਖ ਲਾ।
ਦੇਖਣਾ ਕੀ ਹੈ, ਤੂੰ ਕੰਮ ਕਰ ਆਪਦਾ।
ਹਾਂ। ਆਹ ਕਿ ਤੂੰ ਵੀ ਬੱਸ ਚ ਕਰਨ ਨੂੰ ਫਿਰਦੀ ਹੋ।
ਹਾਂ ਲੈ ਬਸ ਚ ਕਰ ਨੂੰ ਇਹ ਬਥੇਰਾ ਸੋਹਣਾ ਸੁਨੱਖਾ ਮੇਰਾ ਬੰਦਾ, ਤੈਨੂੰ ਬਸ ਚ ਕਰੂੰਗੀ ਮੈਂ?
ਹੂੰ ਹੂੰ, ਚੰਗਾ।
ਹਾਂ ਠੁੱਲੀ ਵਰਗੇ ਮੂੰਹ ਵਾਲੇ ਨੂੰ।
ਨਹੀਂ ਆ ਜਾ ਛੇਤੀ, ਹੁਣ ਅੰਦਰ ਹੀ ਵੜ ਕੇ ਬਹਿ ਗਈ।
ਆ ਗਈ ਮਾਸੀ, ਆ ਗਈ। ਲੈ ਮਾਸੀ ਆ ਪਾ ਤੂੰ ਲੁਕੋ ਲੈ ਨਾ।
ਤੂੰ ਮੈਨੂੰ ਫੜਾ।
ਚੱਲ ਚੱਲ
ਪੈਸੇ ਲੈ ਲੈ।
ਲੈ ਲੈ।
ਹਾਂ ਠੀਕ ਹੈ।
ਉਹ ਦੁਬਾਰਾ ਫੇਰ ਆਈ ਜਾਂਦੀਆਂ, ਗੌਰ ਨਾਲ ਮਾੜਾ ਤਾਗਾ ਤੀਵੀਤ ਕਰਦੀ।
ਉਹ ਤਾਗਾ ਤਵੀਤ ਤਾਂ ਠੀਕ ਹੈ, ਮੈਂ ਉਹਨਾਂ ਤੋਂ ਮੁਰਗਾ ਮੰਗਾ ਰੱਖਿਆ। ਐਂ ਕਰ, ਅੱਜ ਫੜਾ ਕੇ ਜਾਣੀ ਆ, ਖੇਤ ਬਣਾਵਾਂਗੇ। ਐਂ ਕਰ, ਇੱਧਰ ਦੀ ਟੱਪ ਜਾ, ਇੱਧਰ ਦੀ ਟੱਪ ਜਾ।
ਚੱਲ।
ਉਹ ਆ ਗਏ ਭਾਈ।
ਹਾਂ ਬਾਬਾ ਜੀ।
ਮੱਥਾ ਟੇਕਦੀ ਹਾਂ ਬਾਬਾ ਜੀ।
ਬਹਿ ਜਾਓ ਭਾਈ।
ਇਹ, ਬਾਬਾ ਜੀ ਲਓ ਜੀ।
ਭਾਈ ਇੱਕ ਮਿੰਟ ਬਹਿ ਜਾਓ ਪਹਿਲਾਂ।
ਅੱਛਾ
ਹਾਂ। ਹੁਣ ਦੱਸੋ ਭਾਈ।
ਬਾਬਾ ਜੀ, ਇਹਦੇ ਥੋੜੀ ਮਾਨਤ ਵੀ ਹੈਗੀ ਆ ਤੇ ਇਹ ਚ ਮਿੱਟੀ ਵੀ ਹੈਗੀ ਆ।
ਹਾਂ ਭਾਈ, ਐਂ ਕਰੋ,
ਹਾਂਜੀ
ਲਿਆਓ ਮੈਨੂੰ ਫੜਾ, ਅਸੀਂ ਇੱਧਰ ਰੱਖ ਲੈਂਦੇ ਹਾਂ, ਸਾਡੇ ਚੇਲੇ ਬਾਲਕੇ ਨੂੰ ਕਹਿ ਦਾਂਗੇ।
ਲਓ ਜੀ।
ਠੀਕ ਹੈ।
ਠੀਕ ਆ ਬਾਬਾ ਜੀ।
ਮੈਨੂੰ ਐਂ ਦੱਸੋ, ਮਿੱਟੀ ਭਾਈ ਕੁੜੀਏ ਸੱਜੇ ਪੈਰ ਦੀ ਹੋਈ ਸੀ?
ਹਾਂ ਬਾਬਾ ਜੀ।
ਠੀਕ ਹੈ। ਕੁਛ ਬੋਲਿਆ ਤਾਂ ਨਹੀਂ, ਪਤਾ ਤਾਂ ਨਹੀਂ ਲੱਗਿਆ ਕਿਸੇ ਨੂੰ?
ਆਏ ਤਾਂ ਕਰਦਾ ਸੀ ਬਾਬਾ ਜੀ ਚਿੜਫਿੜ ਜੀ।
ਹਾਂ
ਮਹਾਰਾਜ ਤੂੰ ਕੀ ਬਾਹਲਾ ਸੁਨੱਖਾ ਐ ਜੇ ਗੱਲ ਟਾਲਤੀ ਮੈਂ ਤਾਂ।
ਠੀਕ ਹੈ।
ਹਾਂ
ਅੱਛਾ, ਪਤਾ ਲੱਗ ਗਿਆ ਸੀ ਮਾੜਾ ਮੋਟਾ।
ਨਾ ਨਾ ਪਤਾ ਨਹੀਂ ਲੱਗਿਆ ਬਾਬਾ ਜੀ, ਉਹ ਮਖੌਲ ਜੇ ਕਰਦਾ ਸੀ ਮੈਨੂੰ।
ਹੂੰ ਬਸ ਫਿਰ ਹੁਣ ਤੁਸੀਂ ਨਹੀਂ ਟੈਨਸ਼ਨ ਲੈਣੀ, ਹੁਣ ਟੈਨਸ਼ਨ ਲੈਣੀ ਆ ਬਾਬਿਆਂ ਨੇ।
ਅਸੀਂ ਤਾਂ ਕਿਉਂ ਲਵਾਂਗੇ ਬਾਬਾ ਜੀ ਟੈਨਸ਼ਨ, ਤੁਹਾਡੇ ਤੇ ਸਿੜਤੀ, ਤੁਹਾਨੂੰ ਪੈਸੇ ਦਿੱਤੇ ਕਾਹਦੇ ਵਾਸਤੇ?
ਹੋਰ
ਹਾਂ ਹਾਂ।
ਬਸ ਐਂ ਕਰੋ, ਬਸ ਗੱਡੀ ਆਉਂਦੀ ਐ, ਮੈਂ ਪਹਾੜਾਂ ਕੰਨੀ ਹੀ ਜਾਣਾ।
ਅੱਛਾ
ਠੀਕ ਹੈ, ਕਰ ਦਿੰਨੇ ਆ ਹੱਲ। ਠੀਕ ਹਾਂ।
ਬਾਬਾ ਜੀ ਪੱਕਾ ਹੱਲ ਕਰਿਓ
ਉਹ ਮੈਂ ਆਖਿਆ ਭਾਈ ਬੇਫਿਕਰ ਹੋ ਜਾਓ, ਜੇ ਨਾ ਉਹਨੂੰ ਬੁੜਕ ਬੁੜਕ ਉੱਠਣ ਲਾਇਆ ਨਾ, ਸਾਨੂੰ ਵੀ ਬਾਬਾ ਕਿਹਨੇ ਕਹਿਣਾ।
ਜੇ ਤੁਸੀਂ।
ਚਲੋ ਭਾਈ,
ਬਾਬੇ ਬਣੀ ਕੀ ਚੱਕੀ ਜਾਂਦੀ ਆ ਤੂੰ ਪ੍ਰੀਤ ਲਾ ਕੇ।
ਕਾਹਨੂੰ ਮੈਂ ਤਾਂ ਊਂ ਦੇਖਦੀ ਸੀ।
ਅੱਛਾ ਚੱਲ ਲੈ ਖਾ ਮੈਨੂੰ।
ਚਲੋ ਭਾਈ, ਚਲੋ।
ਲੈ ਗੋਡਾ ਦੁਖਦਾ ਮੇਰਾ। ਉਹ ਆਏ ਬਾਬਾ, ਆਏ ਹਾਏ, ਚੱਲ ਹੁਣ ਬਾਬਾ ਜਾਣੇ, ਬਾਬੇ ਦਾ ਕੰਮ ਜਾਣੇ।
ਹੋਰ ਕਰ ਦਿਓ ਬਾਬਾ ਜੀ ਕੰਮ ਪੱਕਾ।
ਭਾਈ ਬੋਲੋ ਨਾ, ਪਿੱਛੇ ਮੁੜ ਕੇ ਨਹੀਂ ਦੇਖੀਦਾ ਹੁੰਦਾ। ਲੈ ਕਿੱਡੀ ਕਮਲੀ ਐ, ਉਹ ਕਹਿ ਦੂ ਕਿ ਮੈਂ ਤਾਂ ਗੱਲ ਨਹੀਂ ਆਉਣ ਦਿੰਦੀ। ਹਜੇ ਤੱਕ ਕਮਲੀ ਨੂੰ ਆਈ ਨਹੀਂ ਪਤਾ ਲੱਗਿਆ ਵੀ ਮੈਂ ਕੌਣ ਆ। ਚੱਲ ਆਪਾਂ ਨੇ ਅੰਬ ਲੈਣੇ ਐ, ਐਂ ਕਰ। ਆਏ ਹਾਏ, ਓ ਹੋ ਹੋ, ਓਏ ਮੇਰਾ ਜੋੜਾ ਕਿੱਧਰ ਗਿਆ? ਓਏ ਕਿੱਧਰ ਗਿਆ ਮੇਰਾ ਸਾਥੀ? ਚੱਲ ਮੈਂ ਜਾਂਦਾ।
ਆ ਉਹ ਹੁੰਦੀ ਹੈ ਬਾਬੇ ਕੋਲੇ ਜਾ ਕੇ।
ਓਏ ਤੂੰ ਚੁੱਪ ਕਰ ਜਾ, ਕਿਤੇ ਪਹਿਲੇ ਹੀ ਨਾ ਪੰਗਾ ਪਾ ਦੀ।
ਸਤਿ ਸ਼੍ਰੀ ਅਕਾਲ ਜੇਠ ਜੀ।
ਸਤਿ ਸ੍ਰੀ ਅਕਾਲ। ਹੋਰ ਭਰਜਾਈ ਠੀਕ ਹੈ?
ਮੈਂ ਤਾਂ ਠੀਕ ਆ।
ਹਾਂ ਚੰਗਾ, ਫਿਰ ਵਗ ਜਾਓ ਭਾਈ, ਸਾਡੇ ਨਾਲ ਤੁਹਾਡਾ ਕੀ ਲੱਲਾ ਖੱਖਾ, ਜਾਓ।
ਆ, ਮੈਂ ਤਾਂ ਵੈਸੇ ਹੀ ਪੁੱਛ ਲਿਆ, ਮੈਂ ਕਿਹਾ ਚੱਲ ਜੇਠ ਨੂੰ ਪੁੱਛ ਲਾਂ ਅੱਜ।
ਨਹੀਂ ਫਿਰ ਜਦੋਂ ਆਪਣੀ ਤਾਂ ਕੰਧ ਹੀ ਕੱਢਣੀ ਆ ਹੁਣ, ਸਾਡਾ ਤੁਹਾਡੇ ਨਾਲ ਭਾਈ ਕੀ ਲੱਲਾ ਖੱਖਾ ਹਨਾ।
ਨਹੀਂ ਆ ਜਾ ਕੁੜਕੇ,
ਹੋਰ ਜੋ ਨਿਬੜਿਆ ਹੋਇਆ ਕਾਹਨੂੰ ਜਾਣ
ਹਾਂ ਐਵੇਂ
ਆ ਜਾ ਆ ਜਾ।
ਜਾਣ ਕੇ ਬੁਲਾਉਣੇ
ਕੱਲ ਨੂੰ ਕਿਸੇ ਗੱਲ ਦਾ ਵਾਧਾ ਵੱਧ ਜਾਂਦਾ ਹੁੰਦਾ।
ਹੈ। ਇਹ ਕਿਵੇਂ ਦੁਬਾਰੇ ਜੇ ਬੁਲਾਉਣ ਲੱਗੀ ਤੈਨੂੰ ਯਾਰ?
ਕਿਤੇ ਯਾਰ ਸ਼ੱਕ ਤਾਂ ਨਹੀਂ ਪੈ ਗਿਆ?
ਕੋਈ ਪਤਾ
ਤੇਜ਼ ਬਹੁਤ ਹੈ ਇਹ।
ਕੋਈ ਪਤਾ ਨੀ। ਸੁਰਾਗ ਤਾਂ ਕੋਈ ਛੱਡਿਆ ਨਹੀਂ ਆਪਾਂ।
ਮੈਂ ਤੈਨੂੰ ਆਪ ਕਹੀ ਜਾਂਦਾ, ਪਰ ਇਹ ਨਾ ਦੇਖਣ 'ਚ ਹੀ ਲੱਗਦੀ ਆ ਵੀ ਮੋਟੇ ਜਿਹੇ ਦਿਮਾਗ ਦੀ ਹੈ।
ਹੂੰ।
ਬੜਾ ਦਿਮਾਗ ਲਾਉਂਦੀ ਆ ਇਹ ਇਹੋ ਜਿਹੀਆਂ ਗੱਲਾਂ।
ਨਾ, ਸਹੀ ਗੱਲ ਆ।
ਬਾਕੀ ਨਾਲ ਮਾਸੀ ਹੈ, ਪਰ ਮਾਸੀ ਨੂੰ ਤਾਂ ਕੀ ਪਤਾ ਲੱਗਣ ਦਿੱਤਾ ਹੋਣਾ।
ਮਾਸੀ ਉਹ ਮਾਸੀ ਪੁਰਾਣਾ ਖੁੰਡਾ, ਮਾਸੀ ਮਨ ਕਰੇ ਪਤਾ ਲੱਗੀ ਹੋਵੇ।
ਅੱਛਾ ਚੱਲ ਚੁੱਪ ਕਰਦਾ।
ਹੂੰ। ਚੁੱਪ ਕਰ।
ਹਾਂ ਹਾਂ,
ਕੋਈ ਦੇਸੀ ਦੂਸੀ ਦਾਰੂ ਦਾ ਹੀ ਪ੍ਰਬੰਧ ਕਰ ਲੈ, ਲਾ ਲਾਂਗੇ ਛੇਤੀ ਛੇਤੀ ਯਾਰ।
ਉਹ ਖਰਜਾ ਲਾਉਣ ਤੇ ਹੀ ਐ। ਮੈਂ ਕਹਿ ਰੱਖਿਆ, ਮੈਂ ਕਿਹਾ ਦੇਸੀ ਲੱਗੂ ਨਾਲੇ ਬਿਨਾ ਬਾਂਗਾ ਮੁ- ਮੁਰਗਾ।
ਇਹ, ਮੁਰਗਾ ਗੱਲ ਹੀ ਬਣ ਗਈ ਫਿਰ ਤਾਂ।
ਆਪਾਂ ਨੇ ਕੀ ਲੈਣਾ, ਮਹਾ ਪੂਰੇ ਦੇਖੀ ਹੈਂ।
ਮੋਟਰ ਤੇ ਬਣਾ ਲਾਂਗੇ ਜਾ ਕੇ।
ਕਿਉਂ ਬੋਲੀ ਜਾਂਦੀ ਸੀ ਉਹਦੇ ਨਾਲ ਐਵੇਂ, ਜਦੋਂ ਆਪਾਂ ਬੁਲਾਉਣੇ ਨਹੀਂ ਉਹਨੂੰ?
ਮਾਸੀ ਤੂੰ ਬੈਠ ਉਰੇ, ਮੈਂ ਆਉਣੀ ਆ।
ਹੁਣ ਕੀ ਕਰਦੀ ਐ?
ਇਹ ਸਾਡੇ ਕਮਰੇ 'ਚ ਕੀ ਲੈਣ ਗਈ ਆ? ਦੇਖਾਂ।
ਆ ਪਿਆ ਲੈ, ਤੂੰ ਤਾਂ ਆਪਦੇ ਆਪ ਨੂੰ ਬੜਾ ਤੇਜ਼ ਕਹਾਉਂਦਾ ਹੈਗਾ ਹਨਾ। ਵਾਹ ਵੇ ਜੇਠਾ ਹਨਾ, ਤੇਰੇ ਵਰਗਾ ਤੇਜ਼ ਬੰਦਾ ਨਹੀਂ ਦੇਖਣਾ ਕੋਈ। ਮੈਂ ਪੁੱਛਦੀ।
ਦੀਦੀ, ਕੀ ਹੋ ਗਿਆ? ਤੁਸੀਂ ਅਚਾਨਕ ਮੇਰੇ ਕਮਰੇ 'ਚ?
ਸੁਖੀ ਦੇਖ, ਤੂੰ ਨਾ ਘਬਰਾ, ਤੂੰ ਹੈਗੀ ਮੇਰੀ ਛੋਟੀ ਭੈਣ, ਤੂੰ ਚੁੱਪ ਕਰਕੇ ਨਾ ਦੇਖੀ ਜਾਈ।
ਮੈਨੂੰ ਗੱਲ ਤਾਂ ਦੱਸੋ ਕੀ ਹੋਈ ਆ?
ਗੱਲ ਤੈਨੂੰ ਮੈਂ ਦੱਸਦੀ ਆ, ਤੈਨੂੰ ਸਾਰਾ ਪਤਾ ਲੱਗ ਜੂਗਾ, ਠੀਕ ਹੈ? ਚੁੱਪ ਕਰਕੇ ਤਮਾਸ਼ਾ ਦੇਖ ਤੇ ਤੈਨੂੰ ਮੈਂ ਦੱਸਦੀ ਆ ਵੀ ਕਿਵੇਂ ਜੱਟ ਨਾ ਮੈਂ ਦਿਨੇ ਤਾਰੇ ਦਿਖਾਉਣੀ ਆ।
ਮਤਲਬ?
ਚੁੱਪ ਕਰ ਜਾ ਬਸ ਤੂੰ।
ਇਹ ਕੀ ਕਹਿ ਗਈ ਮੈਨੂੰ, ਦਿਨੇ ਤਾਰੇ ਦਿਖਾਉਣੀ ਆ? ਦੇਖਦੀ ਆ ਜਾ ਕੇ।
ਇਹ ਕੀ ਹੋ ਗਿਆ?
ਮਾਸੀ ਚੁੱਪ ਕਰ ਜਾ ਬਸ ਮਰ ਜਾ।
ਲੈ ਉਹੀ ਪਮਕ।
ਹੂੰ।
ਹਾਂ ਹਾਂ ਹਾਂ, ਕਿ ਤੈਨੂੰ ਕੀ ਹੋ ਗਿਆ ਹੈ?
ਮੈਂ ਕਿਹਾ ਜੇਠ ਜੀ, ਬਾਬਾ ਜੀ, ਮੱਥਾ ਟੇਕਦੀ ਆ।
ਆਹ ਕੀ ਗੱਲ ਹੋ ਗਈ? ਦੇਖ ਭਾਈ, ਅਸੀਂ ਤਾਂ ਅੱਡੀ ਰਵਾਂਗੇ ਹਨਾ। ਹਾਂ ਉਹ
ਹਾਂ, ਅੱਡੀ
ਹਾਂ ਬਾਬਾ ਜੀ, ਮੈਂ ਤਾਂ ਇਹ ਕਹਿੰਦੀ ਸੀ, ਉਹ ਜਿਹੜਾ ਬਿਨਾਂ ਬਾਂਗ ਵਾਲਾ ਕਾਲਾ ਕੁੱਕੜ ਕਿਹਾ ਸੀ, ਉਹ ਕਿੱਥੇ ਲੈ ਕੇ ਆਵਾਂ?
ਯਾਰ, ਹਾਂ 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 ਹਾਂ, ਯਾਰ ਇਹ ਕਿਹੜੀਆਂ ਬਿਨਾਂ ਕੁੱਕੜ, ਅਸੀਂ ਤਾਂ ਨੇੜੇ ਨਹੀਂ ਜਾਂਦੇ, ਆਪਾਂ ਕੁੱਕੜ ਖਾਂਦੇ, ਅਸੀਂ ਤਾਂ ਮਤਲਬ ਹੀ ਨਹੀਂ, ਵੈਸ਼ਨੂੰ ਬੰਦੇ।
ਨਾ ਜਮੀ ਨਹੀਂ ਖਾਂਦੇ, ਵੈਸ਼ਨੂੰ ਬੰਦੇ ਆ।
ਦੇਖ ਲਓ ਬਾਬਾ ਜੀ।
ਨਾ ਨਾ, ਸਾਡਾ ਤਾਂ ਕੋਈ ਲੱਲਾ ਕੱਖ ਹੀ ਹਾਂ।
ਲੱਲਾ ਖੱਖਾ ਹੀ ਨਹੀਂ ਹੈਗੇ ਕੁੱਕੜ ਦਾ ਸਾਡਾ ਤਾਂ ਕੋਈ
ਲੈ ਆ ਮੇਰੇ ਘਰ, ਲੈ ਮੈਂ ਕਦੇ ਮੁਰਗਾ, ਉਹ ਪਤਾ ਹੀ ਨਹੀਂ, ਉਹਦਾ ਉਹੀ ਦਿਮਾਗ ਉਹ ਹੋ ਗਿਆ, ਪਹਿਲਾਂ ਅੱਡ
ਤੁਹਾਨੂੰ ਬਾਬਾ ਜੀ ਕਿਉਂ ਕਹੀ ਜਾਂਦੀ ਆ?
ਆਹੋ
ਹੋ ਗਈ ਤੇ ਹੁਣ ਉਹ ਕਰਦੀ।
ਕੋਈ ਨਾ,
ਕਬੀਲਦਾਰੀ ਸਮਝਦੇ ਨਹੀਂ। ਹਾਂ, ਕੱਲ
ਹਾਂ
ਮੈਂ ਦੱਸਦੀ ਆ, ਕੋਈ ਨਾ, ਮੇਰਾ
ਨੂੰ ਕਿਤੇ
ਹਾਂ
ਦਿਮਾਗ ਹਿੱਲਿਆ ਹੈ।
ਬਾਬਾ ਜੀ ਕਦੇ
ਕੋਈ ਨਾ ਕੋਈ ਨਾ, ਦੱਸਦੀ ਆ, ਮੇਰਾ ਦਿਮਾਗ ਹਿੱਲਿਆ ਹੈ।
ਹਾਂ ਹਾਂ, ਹਨਾ, ਲੈ ਪਹਿਲਾਂ ਕਹਿੰਦੀ ਹੈਂ, ਇਹ ਕੀ ਕਰੀ ਜਾਂਦੀ
ਤਾਂ ਹੀ ਪੈਰੀ ਹੱਥ ਲਾਉਂਦੀ ਆ।
ਡਾਂਗ ਚੱਕੀ ਆਉਂਦੀ ਆ ਉਹ ਡਾਂਗ ਚੱਕੀ।
ਹੈ?
ਔਰ ਮੇਰੇ ਪਿਓ ਦੇ ਸਾ- ਸਾਲਿਓ ਕੰਜਰ ਚੋਰਾ, ਚੋਰਾਂ ਨੂੰ ਜਮੀ ਸ਼ਰਮ ਨਹੀਂ ਹੈਗੀ। ਹੁਣ ਸਾਧ ਬਣਦਾ ਕਦੇ ਕੁਛ ਬਣਦਾ ਹੈਗਾ।
ਮੈਨੂੰ ਦੱਸ ਤਾਂ ਦੋ ਕੀ ਗੱਲ ਹੈ।
ਸੁਖੀ ਤੂੰ ਬੈਠ ਇੱਥੇ, ਤੂੰ ਨਾ ਬੋਲ। ਉਹਨੂੰ ਉਹ ਮਾਸੀ ਨੂੰ ਦਿੰਦੀ ਆ ਪਤਾ, ਉਹਨੂੰ ਕੱਢਦੀ ਆ ਬਾਹਰ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਹੋਈ ਕੀ ਜਾਂਦਾ ਇਸ ਘਰ 'ਚ। ਡਾਂਗਾ ਚੱਕੀ ਫਿਰਦੀ ਆ ਲੈ, ਮਾਸੀ ਨੂੰ ਦਿੰਦੀ ਆ ਹੁਣ ਪਤਾ।
ਹੁਣ ਮਾਸੀ ਨੂੰ ਦਿੰਦੀ ਆ ਪਤਾ, ਇਹਨਾਂ ਨੇ ਘਰ ਦੇ ਨਾ ਕੁਛ ਹੋਰ ਹੀ ਬਣਾ ਰੱਖਿਆ।
ਮਾਸੀ ਕੀ ਗੱਲ ਹੋ ਗਈ, ਮੈਨੂੰ
ਇਹ
ਪਰਾਂ ਹੋ ਸੁਖੀ।
ਦੱਸ ਤਾਂ ਦਿਓ।
ਪਤਾ ਨੀ ਕੀ ਹੋ ਗਿਆ ਪੁੱਤ, ਕੀ ਗੱਲ ਹੋ ਗਈ?
ਨਾ ਮੈਨੂੰ ਐ ਦੱਸ, ਤੂੰ ਘਰੋਂ ਝਾੜਨ ਆਈ ਹੈ ਮੇਰੇ ਇੱਥੋਂ ਹੈ?
ਹਾਂ, ਇਹ, ਨਹੀਂ ਨਹੀਂ, ਮੈਂ ਤਾਂ ਕੁਛ ਨਹੀਂ ਕਰਦਾ ਹੀ ਪੁੱਤ।
ਪਹਿਲਾਂ ਤਾਂ ਉਹਦੇ ਡਾਂਗਾ ਪਈਆਂ ਨੇ ਚੌਰੇ ਦੇ ਨਾਲ, ਉਹ ਇੱਕ ਮਲੰਗ ਸੀਗਾ ਜਿਹੜਾ ਤੂੰ ਦੋਸਤ ਦੋਸਤ ਭਰਾ ਭਰੂ ਕਹਿੰਦਾ।
ਹਾਂ, ਇਹ, ਇਹ, ਨਾ ਪੁੱਤ, ਮੈਂ ਕੀ ਕੀਤਾ ਗਾ?
ਹੁਣ ਤੂੰ ਤਿਆਰ ਰਹਿ ਮਾਸੀ।
ਮੈਂ ਮੈਂ ਤਾਂ ਤੇਰੀ ਮੈਂ ਤਾਂ ਤੇਰੀ ਮਦਦ ਕੀਤੀ ਆ ਪੁੱਤ।
ਕੀਤਾ ਕਿਉਂ ਨਹੀਂ ਹੈਗਾ? ਕੀਤਾ ਕਿਉਂ ਨਹੀਂ ਤੂੰ?
ਨਹੀਂ ਪੁੱਤ, ਮੈਂ ਤਾਂ ਤੇਰੀ ਮਦਦ ਕੀਤੀ ਆ।
ਕੀਤਾ ਕਿਉਂ ਨਹੀਂ ਹੈਗਾ?
ਨਹੀਂ ਪੁੱਤ, ਮੈਂ ਤਾਂ ਤੇਰੀ ਨਹੀਂ ਨਹੀਂ, ਹਾਏ ਨਹੀਂ, ਹਾਏ ਨਹੀਂ, ਜਾਈ ਵੱਡੀ ਦੀਆਂ, ਮੈਂ ਕੀ ਕਰਿਆ ਸੀ?
ਕੀਤਾ ਕੀਤਾ ਕਿਉਂ ਨਹੀਂ ਹੈਗਾ ਤੂੰ ਹੈ?
ਨਹੀਂ, ਮੈਂ ਤਾਂ ਤੇਰਾ ਭਲਾ ਕਰਦੀ ਸੀ।